ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਕਿ ਬੜਾ ਰੌਲਾ ਪੈਂਦਾ ਸੀ ਕਿ ਰਸਤਾ ਖੋਲਤਾ, ਰਸਤੇ ਖੋਲਤੇ ਬਾਰਡਰਾਂ ਤੋਂ, ਅੱਜ ਅਸੀਂ ਸਿੰਘੂ ਬਾਰਡਰ ਤੋਂ Tikri Border ਆਏ ਸੀ ਹਾਜ਼ਰੀ ਲਵਾਉਣ ਵਾਸਤੇ ਸਟੇਜ ਤੇ, ਔਰ ਇਹ ਮਨ ਕੀਤਾ ਵੀ ਇਹ ਵੀ ਵੇਖ ਲਈਏ, ਕਿਉਂਕਿ ਅਸੀਂ ਪਹਿਲਾਂ ਸਾਡੀ ਗੱਲ ਕਮੇਟੀ ਨਾਲ ਹੋ ਗਈ ਸੀ ਇੱਥੇ ਕਿ ਕੇਵਲ ਜਿਹੜੀ ਲੋਕਲ ਲੇਬਰ ਆ ਉਹਦੇ ਵਾਸਤੇ, ਜਦੋਂ ਕਿ ਆ ਕੇ ਬੈਠੇ ਸੀ ਉਦੋਂ ਵੀ ਉਹ ਲੋਕ ਆਉਂਦੇ ਜਾਂਦੇ ਸਨ ਕੰਮਾਂ ਕਾਰਾਂ ਤੇ, ਉਹਨਾਂ ਵਾਸਤੇ ਛੋਟਾ ਰਸਤਾ ਦਿੱਤਾ ਗਿਆ। ਸੋ ਉਹ ਹੁਣ ਵੇਖਿਆ ਵੀ ਆ ਕੇ, ਮੈਂ ਆ ਤੁਹਾਨੂੰ ਦਿਖਾਉਣਾ ਚਾਹਾਂਗਾ ਆਪਣੇ I T wing ਤੋਂ ਕਿ ਇਹ ਰਸਤਾ ਕੇਵਲ ਪੰਜ ਫੁੱਟ ਦਾ ਰਸਤਾ ਹੈ ਔਰ ਇਹਦੇ ਵਿੱਚ ਜਿਹੜਾ ਕੇਵਲ ਜਿਹੜੇ ਟੂ ਵੀਲਰ ਵਾਹੀਕਲ ਨੇ, ਸਾਈਕਲ, ਮੋਟਰਸਾਈਕਲ ਕੇਵਲ ਉਹੀ ਜਾਂਦੇ ਨੇ, ਜਾਂ ਐਮਰਜੈਂਸੀ ਕਿਤੇ ਐਂਬੂਲੈਂਸ ਆਵੇ ਉਹ ਲਗਾਉਂਦੇ ਆ ਸਾਈਡ ਤੋਂ ਦੀ, ਪਰ ਬਿਲਕੁਲ ਇਹ ਕੋਈ ਰਸਤਾ ਨਹੀਂ ਖੁੱਲ੍ਹਾ ਹੋਇਆ। ਲੋਕਲ ਲੋਕ ਜਿਹੜੇ ਸਾਡੇ ਨਾਲ ਨੇ, ਜਿਹੜੇ ਸਾਡੇ ਨਾਲ ਸ਼ੁਰੂ ਤੋਂ ਕੋਆਪਰੇਟ ਕਰਦੇ ਨੇ ਔਰ ਉਹਨਾਂ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਹੈ, ਉਹਨਾਂ ਵਾਸਤੇ ਇਹ ਰਸਤਾ ਖੋਲ੍ਹਿਆ ਹੋਇਆ, ਹੋਰ ਕੋਈ ਰਸਤਾ ਨਹੀਂ ਖੋਲ੍ਹਿਆ ਹੋਇਆ। ਬਿਲਕੁਲ ਇਹ ਕਲੀਅਰ ਕੱਟ ਆਪਾਂ ਸਟੇਜ ਤੋਂ ਵੀ ਕਹਿ ਦਿੱਤਾ ਸੀ ਵੀ ਜਿੰਨਾ ਚਿਰ ਸਾਡੀ ਸੰਯੁਕਤ ਦੀ ਮੀਟਿੰਗ ਨਹੀਂ ਹੁੰਦੀ, ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ, ਕੋਈ ਆਵਾਜਾਈ ਹੋਰ ਜਿਹੜੀ ਆ ਉਹ ਵੱਡੀਆਂ ਵੱਡੇ ਵਾਹੀਕਲ ਨਹੀਂ ਜਾਣ ਦਿੱਤੇ ਜਾਊਗੇ। ਸੋ ਉਹ ਬਿਲਕੁਲ ਬੰਦ ਨੇ, ਇੱਥੋਂ ਕੋਈ ਵੱਡਾ ਵਾਹੀਕਲ ਨਹੀਂ ਲੰਘਦਾ, ਕੋਈ ਕਾਰਾਂ ਨਹੀਂ ਲੰਘਦੀਆਂ, ਕੇਵਲ ਮੋਟਰਸਾਈਕਲ, ਸਾਈਕਲ, ਸਕੂਟਰ ਔਰ ਜਿਹੜੀ ਐਂਬੂਲੈਂਸ ਐਮਰਜੈਂਸੀ ਸੇਵਾ ਵਾਸਤੇ ਉਹਨੂੰ ਖੋਲ੍ਹਦੇ ਆ, ਉੱਦਾਂ ਨਹੀਂ, ਬਿਲਕੁਲ ਇਹ ਬੰਦ ਪਿਆ। ਸੋ ਅੱਜ ਇਹ ਆ ਕੇ ਇਸ ਮਨ ਗੱਲ ਦੇ ਵਿੱਚ ਮਨ ਦਾ ਭਰੋਸਾ ਹੋਇਆ ਕਿ ਸਾਡੇ ਜਿਹੜੇ ਇੱਥੇ ਯੋਧੇ ਟਿਕੇ ਹੋਏ ਨੇ Tikri Border ਵਾਲੇ ਸਾਡੇ, ਇਹਨਾਂ ਨੇ ਉਸ ਦਿਨ ਰਾਤ ਨੂੰ ਵੀ ਪਹਿਰਾ ਦੇ ਕੇ ਵੀ ਜੇਕਰ ਕਿਤੇ ਸਰਕਾਰ ਖੋਲ੍ਹਣਾ ਵੀ ਚਾਹੇ, ਇਹਨਾਂ ਨੇ ਖੁਦ ਪਹਿਰਾ ਦੇ ਕੇ ਰਾਤ ਨੂੰ ਸਾਰੀ ਰਾਤ ਧਰਨਾ ਦੇ ਕੇ ਇਹ ਰਸਤਾ ਨਹੀਂ ਖੋਲ੍ਹਣ ਦਿੱਤਾ। ਸੋ ਇਹ ਬਿਲਕੁਲ ਕਲੀਅਰ ਕੱਟ ਹੈ, ਐਵੇਂ ਅਫਵਾਹਾਂ 'ਚ ਕਿਸੇ ਜਾਣ ਦੀ ਲੋੜ ਨਹੀਂ। ਇਹ ਸੱਚ ਹੈ ਕਿ ਕੇਵਲ ਲੋਕਲ ਲੋਕਾਂ ਵਾਸਤੇ ਰਸਤਾ ਇਹ ਖੋਲ੍ਹਿਆ ਹੋਇਆ, ਜਿਹੜੇ ਇੱਥੇ ਦੇ ਲੋਕਲ ਸਾਡਾ ਸਾਥ ਦਿੰਦੇ ਨੇ ਅੰਦੋਲਨ ਦੇ ਵਿੱਚ। ਸੋ ਇੰਨੀਆਂ ਕੁ ਬੇਨਤੀਆਂ ਨੇ। ਮੈਂ ਹੁਣ ਕਹਾਂਗਾ ਸਾਡੇ ਵੀਰ ਜੰਗਵੀਰ ਚੌਹਾਨ, ਉਹ ਵੀ ਦੱਸਣਗੇ ਇਹਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਰਾਏ ਸਾਹਿਬ ਨੇ ਦੱਸਿਆ, ਅਸੀਂ ਅੱਜ Tikri Border ਤੇ ਆਏ ਹਾਂ, ਕਿਉਂਕਿ ਜਿਹੜਾ ਗੋਦੀ ਮੀਡੀਆ ਹੁੰਦਾ ਉਹ ਅਫਵਾਹਾਂ ਉਡਾਉਂਦਾ ਆ, ਕਿਉਂਕਿ ਗੱਲ ਕੁਛ ਹੁੰਦੀ ਆ ਤੇ ਦੱਸਦੇ ਕੁਛ ਆ। ਅਸੀਂ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਕਮੇਟੀ ਨਾਲ ਪਹਿਲਾਂ ਵੀ ਉਸ ਦਿਨ ਸਾਡੀ ਗੱਲਬਾਤ ਹੋਈ ਸੀ ਫੋਨ ਤੇ, ਪਰ ਪ੍ਰੋਪਰ ਉਸੇ ਤਰ੍ਹਾਂ ਪੰਜ ਫੁੱਟ ਦਾ ਹੀ ਰਸਤਾ ਖੁੱਲਿਆ ਹੋਇਆ ਹੈ। ਸਵੇਰੇ ਸੱਤ ਵਜੇ ਤੋਂ ਇਹ ਰਸਤਾ ਖੁੱਲਦਾ, ਰਾਤ ਅੱਠ ਵਜੇ ਇਹ ਰਸਤਾ ਬੰਦ ਕਰ ਦਿੱਤਾ ਜਾਂਦਾ। ਜਿਹੜੇ ਲੋਕਲ ਲੋਕ ਸਾਡੇ ਨਾਲ ਨੇ, ਇਹ ਸਰਕਾਰ ਨੇ ਵੀ ਉਹਨਾਂ ਲੋਕਾਂ ਨੂੰ ਸਾਡੇ ਖਿਲਾਫ ਕਰਨ ਦੀ ਕੋਸ਼ਿਸ਼ ਕੀਤੀ, ਬਾਰ-ਬਾਰ ਰਸਤੇ ਖੁਲਵਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਦੋਂ ਅਸੀਂ ਬਾਰਡਰਾਂ ਤੇ ਆਏ ਸੀ ਤੇ ਇਹ ਲੋਕਲ ਲੋਕਾਂ ਨੂੰ ਅਸੀਂ ਨਹੀਂ ਸੀ ਜਾਣ ਤੋਂ ਬੰਦ ਕੀਤਾ, ਇਹ ਸਰਕਾਰ ਨੇ ਹੀ ਬੈਰੀਕੇਡ ਲਗਾ ਕੇ ਇਹਨਾਂ ਦੀਆਂ ਸਕੂਟਰੀਆਂ, ਮੋਟਰਸਾਈਕਲ, ਜਿਹੜੇ ਪੈਦਲ ਜਾਣੇ ਵਾਲੇ ਵੀ ਲੋਕ ਵੀ ਸੀ, ਉਹਨਾਂ ਨੂੰ ਇਹਨਾਂ ਨੇ ਬੰਦ ਕੀਤਾ ਸੀ। ਔਰ ਅੱਜ ਪੰਜ ਫੁੱਟ ਦਾ ਰਸਤਾ ਦੇ ਕੇ ਜਿਹੜਾ ਇਹ ਖੋਲ੍ਹਿਆ ਗਿਆ ਆ, ਔਰ ਇਹ ਇੱਕ ਡਿਸਪਲਿਨ ਦੇ ਨਾਲ ਜਿਹੜਾ ਕੰਮ ਹੋ ਰਿਹਾ ਆ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਸਾਡੇ ਕਿਸਾਨ ਵੀਰ ਬਾਰਡਰਾਂ ਤੇ ਡਟੇ ਹੋਏ ਆ, ਪੂਰਾ ਦਿਨ ਰਾਤ ਪਹਿਰੇ ਸਾਡੇ ਵੀ ਲੱਗਦੇ ਆ, ਪਰ ਪ੍ਰਸ਼ਾਸਨ ਤੇ ਸਰਕਾਰ ਬਾਰ-ਬਾਰ ਸਾਜ਼ਿਸ਼ਾਂ ਤੇ ਸਿਆਸਤਾਂ ਕਰਕੇ ਇਸ ਅੰਦੋਲਨ ਨੂੰ ਖੰਡਾਉਣਾ ਚਾਹੁੰਦੀ ਆ। ਸਾਰੇ ਲੋਕਾਂ ਨੂੰ, ਸਾਡੇ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਆ, ਬੇਨਤੀ ਕਰਦੇ ਆ ਕਿ ਇਸ ਇਹਨਾਂ ਲੋਕਾਂ ਤੋਂ ਸੁਚੇਤ ਰਹਿਣ।
ਹੁਣ ਮੈਂ ਮੁਕੇਸ਼ ਜੀ ਨੂੰ ਕਹੂੰਗਾ, ਉਹ ਵੀ ਇਹਦੇ ਬਾਰੇ ਦੱਸਣਗੇ। ਉਸ ਤੋਂ ਬਾਅਦ ਸਾਡੇ ਇੱਥੇ ਲੋਕਲ ਕਮੇਟੀ ਵਾਲੇ ਵੀਰ, ਉਹ ਵੀ ਦੱਸਣਗੇ ਸਾਰੇ ਵਾਕਿਆ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਮੇਰੇ ਸਾਥੀਆਂ ਨੇ ਪਹਿਲਾਂ ਦੱਸਿਆ ਆ ਬਈ ਜਿਹੜਾ ਇੱਕ ਗੋਦੀ ਮੀਡੀਆ ਵੱਲੋਂ ਪ੍ਰਚਾਰ ਕੀਤਾ ਜਾਂਦਾ ਸੀ ਬਈ Tikri Border ਆ, ਉੱਥੇ ਰਸਤੇ ਖੁਲਾ ਦਿੱਤੇ ਗਏ ਆ, ਪਰ ਦੇਖੋ ਸੁਣੀ ਤੇ ਅੱਖੀ ਦੇਖੀ ਗੱਲ ਦੇ ਵਿੱਚ ਬਹੁਤ ਫਰਕ ਹੁੰਦਾ ਵੀਰੋ। ਇੱਥੇ ਦੇ ਸਾਡੇ ਜਿਹੜੇ ਆਗੂ ਵੀਰ ਆ, ਸਾਡੀ ਜਿਹੜੀ ਇੱਥੇ ਲੋਕਲ Tikri Border ਦੀ ਸੂਝਵਾਨ ਕਮੇਟੀ ਆ, ਉਹਨੇ ਇਹ ਫੈਸਲਾ ਬੜੀ ਸੂਝਵਾਨ ਨਾਲ ਲਿਆ ਆ, ਕਿਉਂਕਿ ਜਿੰਨੇ ਸਾਡੇ ਲੋਕਲ ਵੀਰ ਸੀ ਇੱਥੇ, ਚਾਹੇ ਸਾਡੇ ਉਹ ਫੈਕਟਰੀਆਂ ਦੇ ਵਿੱਚ ਕੰਮ ਕਰਨ ਵਾਲੇ ਸੀ ਜਾਂ ਸਾਡੇ ਦੁਕਾਨਦਾਰ ਵੀਰ ਸੀ, ਜਿਹੜੇ ਸਾਡੇ ਨਾਲ ਪਹਿਲੇ ਦਿਨ ਤੋਂ ਅੰਦੋਲਨ ਦੇ ਵਿੱਚ ਮੋਢੇ ਦੇ ਨਾਲ ਮੋਢਾ ਲਾ ਕੇ ਸਾਡਾ ਸਾਥ ਦੇ ਰਹੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਲੰਘਣ ਦੀਆਂ ਮੁਸ਼ਕਲਾਂ ਸੀ। ਸਿਰਫ ਤੇ ਸਿਰਫ ਇੱਕ ਟੂ ਵੀਲ ਤੇ ਨਾਲ ਜਿੱਦਾਂ ਮੇਰੇ ਸਾਥੀਆਂ ਨੇ ਦੱਸਿਆ ਐਮਰਜੈਂਸੀ ਸੇਵਾਵਾਂ ਨੂੰ ਦੇਖਦੇ ਹੋਏ ਤੇ ਪੈਦਲ ਲੰਘਣ ਵਾਲੇ ਸਾਥੀਆਂ ਦੇ ਲਈ ਆ ਜਿਹੜਾ ਰਸਤਾ ਚੱਲ ਰਿਹਾ ਆ, ਇਹ ਸਿਰਫ ਪੰਜ ਫੁੱਟ ਦਾ ਰਸਤਾ, ਉਹ ਵੀ ਦੋਨਾਂ ਸਾਈਡਾਂ ਲਈ, ਮਤਲਬ ਢਾਈ ਢਾਈ ਫੁੱਟ ਇੱਕ ਸਾਈਡ ਦਾ, ਵਨ ਸਾਈਡ ਢਾਈ ਫੁੱਟ, ਵਨ ਸਾਈਡ ਢਾਈ ਫੁੱਟ, ਉਹ ਰਸਤਾ ਦਿੱਤਾ ਗਿਆ ਆ। ਉਹ ਵੀ ਸਾਡੇ ਜਿਹੜੀ ਸਾਡੇ ਸਾਥੀ ਆ ਇਸ ਅੰਦੋਲਨ ਦੇ ਹਿੱਸਾਕਾਰ ਆ, ਉਹਨਾਂ ਦੀ ਮੁਸ਼ਕਲਾਂ ਨੂੰ ਦੇਖਦੇ ਹੋਏ। ਬਾਕੀ ਕਿਸੇ ਤਰ੍ਹਾਂ ਦੀ ਇੱਥੋਂ ਟੂ ਵੀਲ, ਫੋਰ ਵੀਲ ਜਾਂ ਵੱਡੀਆਂ ਗੱਡੀਆਂ ਨਹੀਂ ਲੰਘਦੀਆਂ, ਤੇ ਇਹਨਾਂ ਨੂੰ ਵੀ ਸਿਰਫ ਜਿੱਦਾਂ ਇਹਨਾਂ ਦੇ ਕੰਮ ਦੇ ਟਾਈਮ ਆ, ਸੱਤ ਤੋਂ ਸਵੇਰ ਤੋਂ ਰਾਤ ਦੇ ਅੱਠ ਵਜੇ ਤੱਕ ਜਿਹੜਾ ਆ ਇਹ ਰਸਤਾ ਖੁੱਲ੍ਹਾ ਰਹਿੰਦਾ ਆ। ਇਹ ਬਹੁਤ ਵਧੀਆ ਫੈਸਲਾ ਤੇ ਸੂਝ-ਬੂਝ ਨਾਲ ਲਿਆ ਗਿਆ ਫੈਸਲਾ ਆ, ਕਿਉਂਕਿ ਗੋਡੀ ਜਿਹੜਾ ਮੀਡੀਆ ਆ, ਜਿਹਨੂੰ ਅਸੀਂ ਸਰਕਾਰ ਦਾ ਮੀਡੀਆ ਕਹਿ ਸਕਦੇ ਆ, ਉਹਨੇ ਤਾਂ ਇਸ ਅੰਦੋਲਨ ਨੂੰ ਭੰਡਣ ਦਾ ਹੀ ਕੰਮ ਕੀਤਾ ਤੇ ਉਹਦੇ ਵਿਰੋਧੀ ਵਿਚਾਰ ਕਰਨਾ। ਵੀਰੋ ਇੱਥੇ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਆ, ਤੁਸੀਂ ਆਪ ਅੱਖੀਂ ਦੇਖ ਸਕਦੇ ਆ ਜੀ, ਇਦਾਂ ਦਾ ਕੋਈ ਡਰ ਨਹੀਂ। ਤੇ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਪਹੁੰਚੋ ਤੇ ਹਿੱਸਾ ਲਵੋ ਤੇ ਆਪਾਂ ਜਿੱਤ ਕੇ ਘਰਾਂ ਨੂੰ ਜਾ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਲੋਕਲ ਕਮੇਟੀ ਤੋਂ ਜਿਹੜੇ ਸਾਡੇ ਇੱਥੇ ਦੇ ਵੀਰ ਆ, ਉਹ ਵੀ ਇਹਦੇ ਬਾਰੇ ਜਾਣਕਾਰੀ ਦੇਣਗੇ ਜੀ।
ਸੋ ਮੈਂ ਹੁਣ ਇੱਥੋਂ ਲੋਕਲ ਸਾਡੇ ਬਲਦੇਵ ਭਾਜੀ ਉਹਨਾਂ ਨੂੰ ਕਵਾਂਗਾ, ਉਹ ਵੀ ਦੱਸਣਗੇ ਸਾਰੇ ਵਾਕਿਆ ਬਾਰੇ।
ਹਾਂਜੀ, ਬਹੁਤ ਹੀ ਸਤਿਕਾਰਯੋਗ। ਪਹਿਲਾਂ ਤਾਂ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਜੋ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਬਾਈ ਹੋਣੀ ਸਾਰੇ ਆਏ ਨੇ, ਰਾਏ ਸਾਹਿਬ। ਦੇਖੋ, ਬਹੁਤ ਸਾਰੀਆਂ ਅਫਵਾਹਾਂ ਤੀਹ ਅਕਤੂਬਰ ਨੂੰ ਜਿਹੜੀਆਂ ਲੋਕਾਂ ਵੱਲੋਂ ਫੈਲਾਈਆਂ ਗਈਆਂ, ਰਸਤਾ ਖੋਲ੍ਹਤਾ ਜੀ, ਜੇ ਕਰਤਾ ਵੋ ਕਰਤਾ। ਉਸ ਟਾਈਮ ਜਦੋਂ ਸਰਕਾਰ ਨੇ ਰਸਤਾ ਖੋਲ੍ਹਣ ਦੀ ਇੱਥੇ ਮਸ਼ੀਨਾਂ ਲਾਈਆਂ, ਜੇਸੀਬੀਆਂ ਲਾਈਆਂ, ਖੋਲ੍ਹਣ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ Tikri Border ਦੀ ਜੋ ਕਮੇਟੀ ਸੀ ਸਾਰੀ ਇੱਥੇ ਹਾਜ਼ਰ ਸੀ ਤੇ ਉਹਨਾਂ ਨੇ ਆਉਣ ਸਾਰ ਰੋਕ ਦਿੱਤਾ ਸੀਗਾ। ਰਾਤ ਨੂੰ ਅਸੀਂ ਰਸਤਾ ਨਹੀਂ ਮਤਲਬ ਖੁੱਲ੍ਹਣ ਦਿੱਤਾ।
ਦਿਨੇ ਦੂਸਰੇ ਦਿਨ ਗੱਲਬਾਤ ਹੋਈ, ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ, ਅਸੀਂ ਆਪਣੇ ਸਿਰ ਜੋੜੇ ਤਾਂ ਉਹਦੇ ਚੋਂ ਸਾਨੂੰ ਪਤਾ ਕਿ ਟਿੱਕਰੀ ਬਾਰਡਰ ਤੋਂ ਜੋ ਬਹਾਦਰਗੜ੍ਹ ਤੱਕ ਇਹ ਰੋਡ ਆ ਗਈ ਜਿਹੜੀ, ਇਹਦੇ ਆਸੇ-ਪਾਸੇ ਬਹੁਤ ਸਾਰੀਆਂ ਫੈਕਟਰੀਆਂ ਨੇ ਜਿਹਦੇ ਵਿੱਚ ਮਜ਼ਦੂਰ ਕੰਮ ਕਰਦੇ ਨੇ। ਉਹ ਮਜ਼ਦੂਰ ਸਾਡੇ ਕਿਸਾਨ ਮਜ਼ਦੂਰ ਦਾ ਅਸੀਂ ਨਾਅਰਾ ਵੀ ਲਾਉਣੇ ਆ, ਉਹ ਲੋਕਲ ਲੋਕਾਂ ਦੀਆਂ ਔਰ ਜਿਹੜੇ ਫੈਕਟਰੀਆਂ ਵਾਲੇ ਮਜ਼ਦੂਰ ਆ ਉਹਨਾਂ ਦੀਆਂ ਸਮੱਸਿਆਵਾਂ ਨੂੰ ਦੇਖਦੇ ਹੋਇਆਂ ਨੇ ਅਸੀਂ ਇਹ ਫੈਸਲਾ ਕੀਤਾ ਕਿ ਪੰਜ ਫੁੱਟ ਦਾ ਰਸਤਾ ਜਿਹੜਾ ਉਹ ਖੋਲ੍ਹ ਦਿੱਤਾ ਜਾਵੇ ਤਾਂ ਕਿ ਜਿਹੜੇ ਲੋਕਲ ਲੋਕ ਨੇ, ਜਿਹੜੇ ਮਜ਼ਦੂਰ ਨੇ, ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਸਰਕਾਰ ਕੰਨੋਂ ਰੋਕੇ ਹੋਏ ਸੀ। ਸੋ ਇਸ ਕਰਕੇ ਅਸੀਂ ਕੈਮਰੇ ਰਾਹੀਂ ਦਿਖਾਇਆ ਵੀ ਆ ਕਿ ਸਿਰਫ ਤੇ ਸਿਰਫ ਪੰਜ ਫੁੱਟ ਦਾ ਜਿਹੜਾ ਹੈਗਾ ਰਸਤਾ ਵਨ ਵੇ ਕੀਤਾ ਹੋਇਆ। ਤੇ ਔਰ ਰਾਤ ਨੂੰ ਸਾਡੀ Tikri ਬਾਰਡਰ ਦੀ ਕਮੇਟੀ ਆ ਜਿਹੜੀ ਸਾਰੀ ਲੀਡਰਸ਼ਿਪ ਆ, ਉਹ ਅਸੀਂ ਇੱਥੇ ਸਟੇਜ ਤੇ ਹੀ ਰਹਿੰਦੇ ਆ ਤੇ ਪੂਰੀ ਨਿਗਰਾਨੀ ਰੱਖਦੇ ਆ। ਤਾਂ ਜੋ ਫੇਸਬੁੱਕ ਆ ਜਿਹੜੇ ਇਸ ਅੰਦੋਲਨ ਦੇ ਵਿਰੋਧੀ ਆ ਜਾਂ ਗੋਦੀ ਮੀਡੀਆ, ਉਹ ਇਹੋ ਜਿਹੀਆਂ ਅਫਵਾਹਾਂ ਫੈਲਾ ਰਿਹਾ। ਅਸੀਂ ਜਿਹੜੇ ਹੈਗੇ ਸਾਡੇ ਸੰਯੁਕਤ ਮੋਰਚੇ ਵੱਲੋਂ ਬਹੁਤ ਸੋਚ ਸਮਝ ਕੇ ਫੈਸਲੇ ਲੈ ਰਹੇ ਹਾਂ। ਅਫਵਾਹਾਂ ਦੀ ਮੈਂ ਸਤਿਕਾਰਯੋਗ ਸਾਡੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਅਫਵਾਹਾਂ ਤੋਂ ਬਚ ਕੇ ਰਹੋ, ਆ ਕੇ ਹਕੀਕਤ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਇੱਥੇ ਦੀਆਂ ਜਿਹੜੀਆਂ ਹਾਲਤਾਂ ਉਹ ਕੀ ਨੇ। ਧੰਨਵਾਦ ਜੀ।
ਸੋ ਇਹ ਸਨ ਸਾਡੇ ਲੋਕਲ ਇੱਥੋਂ ਜਿਹੜੀ Tikri ਬਾਰਡਰ ਦੀ ਕਮੇਟੀ ਆ, ਉਹ ਸਾਰੇ ਵੀਰ ਨਾਲ ਨੇ, ਸਾਡੀ ਪੂਰੀ ਕਮੇਟੀ ਨਾਲ ਹੈ। ਇਹ ਸ਼ੁਰੂ ਤੋਂ ਸੰਜੀਦਗੀ ਨਾਲ ਸਾਰਾ ਇੱਥੋਂ ਬੜੇ ਠਰਮੇ ਨਾਲ ਇਸ ਅੰਦੋਲਨ ਨੂੰ ਚਲਾ ਰਹੇ ਨੇ। ਸੋ ਮੈਂ ਹੁਣ ਇਹ ਲਾਸਟ 'ਚ ਅਪੀਲ ਕਰਾਂਗਾ ਭਈ ਫੇਸਬੁੱਕੀ ਵਿਦਵਾਨਾਂ ਮਗਰ ਮਤ ਜਾਓ ਔਰ ਵੱਧ ਚੜ੍ਹ ਕੇ ਆਪਣੇ ਬਾਰਡਰਾਂ ਤੇ ਪਹੁੰਚੋ, ਤਾਂ ਕਿ ਇੱਥੇ ਦੀ ਸੰਖਿਆ ਵਧਾ ਕੇ ਆਪਾਂ ਸਰਕਾਰ ਤੇ ਹੋਰ ਦਬਾਅ ਬਣਾਈਏ, ਤਾਂ ਕਿ ਇਹਦਾ ਜਲਦ ਫੈਸਲਾ ਹੋਵੇ ਤੇ ਜਲਦ ਆਪਣੇ ਘਰਾਂ ਨੂੰ ਪਰਤ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।